ਦੀ ਕਿਉਂਕਿ ਚ ਵੀ ਅਗਲਾ ਕਹਿੰਦਾ ਮੈਂ ਥੀਏਟਰ ਆਰਟਿਸਟ ਹਾਂ।
ਹੋਊਗਾ। ਹੂੰ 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 ਕਰਨਾ ਹੁੰਦਾ, ਬਿਲਕੁਲ ਬਿਲਕੁਲ।
ਹਾਂ, ਕਹਿਣ ਨਾਲ ਨਹੀਂ ਹੁੰਦਾ, ਪਰ ਜੇ ਕਰਨ ਨਾਲ ਹੁੰਦਾ ਕਿ ਵਾਕਈ ਉਹਨੇ ਥੀਏਟਰ ਕੀਤਾ। ਉਹ ਵੱਖਰੀ ਗੱਲ ਹੈ ਕਿ ਸਾਡੇ ਐਕਟਰਸ ਪੰਜਾਬੀ ਫਿਲਮਾਂ ਕੰਮ ਕਰਨ ਤੋਂ ਬਾਅਦ ਬਾਅਦ ਚੋਂ ਥੀਏਟਰ ਜੁਆਇਨ ਕਰਦੇ।
ਹੂੰ ਜੀ, ਕੌੜਾ ਸੱਚ ਵੀ ਕਹਿ ਸਕਦੇ ਆ ਇਹਨੂੰ।
ਇਹ ਕੌੜਾ ਸੱਚ ਹੈ ਦਾ ਆਟੇ 'ਚ ਤਾਂ ਮਤਲਬ ਪਾਣੀ ਸਾਰੇ ਹੀ ਪਾ ਲੈਂਦੇ, ਪਰ ਗੁੰਨਣਾ ਵੀ ਹਰ ਬੰਦੇ ਨੂੰ ਨਹੀਂ ਆਉਂਦਾ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Chaska TV ਤੇ ਮੈਂ Shine Kotkapura. ਦਰਸ਼ਕੋ, ਜਿਨ੍ਹਾਂ ਨੂੰ ਨਾ ਐਕਸ਼ਨ ਫਿਲਮਾਂ ਦਾ ਜਾਂ ਐਕਸ਼ਨ ਵੈਬ ਸੀਰੀਜ਼ ਦਾ ਬੜਾ ਕਰੇਜ਼, ਉਹਨਾਂ ਵਾਸਤੇ ਖੁਸ਼ਖਬਰੀ ਹੈਗੀ ਹੈ। ਖੁਸ਼ਖਬਰੀ ਕੀ ਹੈਗੀ ਹੈ? ਫਿਲਮ ਆ ਰਹੀ ਹੈ ਬੜੀ ਘੈਂਟ, ਨਾਮ ਹੀ ਉਹਦਾ ਘੈਂਟ ਹੈ, ਨਾਮ ਹੈ ਗੈਂਗਲੈਂਡ। ਤੇ ਉਸ ਗੈਂਗਲੈਂਡ ਦੇ ਬਾਸ਼ਿੰਦੇ ਸਾਡੇ ਨਾਲ ਪਰਮਵੀਰ ਬਾਈ ਜੀ ਮੌਜੂਦ ਨੇ। ਬਾਈ ਜੀ, ਸਵਾਗਤ ਹੈ ਜੀ ਪਹਿਲਾਂ ਤਾਂ। ਕੀ ਹਾਲ ਚਾਲ ਹੈ ਜੀ?
ਧੰਨਵਾਦ। ਸ਼ੁਕਰ ਹੈ ਮਾਲਕ ਦਾ, ਚੜ੍ਹਦੀਆਂ ਕਲਾਂ।
ਕਿਆ ਬਾਤ ਹੈ, ਕਿਆ ਬਾਤ, ਚੜ੍ਹਦੀ ਕਲਾ ਹੀ ਚਾਹੀਦੀ ਹੈ ਬਾਈ ਜੀ। ਤੇ
Nothing can touch the human heart because it's kindness.
ਹੂੰ
ਆਦਮੀ ਦਾ ਜਿੰਨਾ ਝੁਕਿਆ ਹੋਵੇ ਨਾ, ਓਨਾ ਹੀ ਉੱਤੇ ਸਭ ਨੂੰ ਪਿਆਰ ਆਉਂਦਾ ਹੁੰਦਾ।
ਹੂੰ ਬਿਲਕੁਲ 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 ਬਿਲਕੁਲ, ਇਹ ਤਾਂ ਹੈਗੇ ਆ ਜੀ, ਇਹ ਤਾਂ ਬ- ਬਾਣੀ ਦੇ ਵਿੱਚ ਵੀ ਸਾਨੂੰ ਵਾਰ-ਵਾਰ ਸਿਖਾਇਆ ਜਾਂਦਾ।
ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ।
ਬਿਲਕੁਲ ਬਿਲਕੁਲ, ਗੁਰ ਤੇ ਗਏ ਤਾਂ ਹਾਂ ਬਿਲਕੁਲ।
ਬਿਲਕੁਲ ਬਿਲਕੁਲ।
ਤੇ ਬਾਈ ਜੀ, ਪਹਿਲਾਂ ਤਾਂ ਮੁਬਾਰਕਬਾਦ ਹੈ ਜੀ, ਇੱਕ ਫਿਲਮ Gangland ਆ ਰਹੀ ਹੈਗੀ ਜਿਹਦੀ ਚਰਚਾ ਵੀ ਕਾਫੀ ਛਿੜੀ ਹੋਈ ਹੈਗੀ ਆ।
Thank you, thank you, thank you.
ਤੇ ਕਿਸ
ਆ ਪਰ ਇਹਦੇ ਵਿੱਚ ਐਸਾ ਕੁਝ ਮਿੱਠ
ਇਹਦੇ ਚ
ਇਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ।
ਜੀ
ਇਹਦੇ ਵਿੱਚ ਤਾਂ ਮਾਰ ਧਾੜ ਹੀ ਹੈ। ਇਹਦੇ ਵਿੱਚ ਤਾਂ ਹਰ ਬੰਦੇ ਆ ਦੇਖ ਲਓ ਤੁਸੀਂ ਪੋਸਟਰ ਸਾਡਾ ਖਤਰਨਾਕ, ਹਰ ਬੰਦਾ ਬਸ ਤਿਆਰੀ 'ਚ ਹੈ ਪੂਰਾ ਕਿ ਹਟ ਜੋ ਪਿੱਛੇ, ਮੈਂ ਹੀ ਆ ਰਾਜਾ, ਮੈਂ ਹੀ ਆ ਇਸ ਲੈਂਡ ਦਾ ਗੈਂਗ ਔਰ ਗੈਂਗ ਦਾ ਲੈਂਡ ਮੈਂ ਹੀ ਆ ਔਰ ਰਾਜਾ ਵੀ ਮੈਂ ਹੀ ਆ।
ਜੀ, ਕਿਆ ਬਾਤ ਹੈ। ਹੂੰ ਕਿਆ ਬਾਤ ਹੈ, ਕਿਆ ਬਾਤ। ਬਈ ਤੁਹਾਡਾ ਕਿਸ ਤਰੀਕੇ ਦਾ ਕਿਰਦਾਰ ਹੋਊਗਾ?
ਮੇਰੇ ਇਹਦੇ 'ਚ ਦੋ ਸ਼ੇਡਸ ਹੈਗੇ ਨੇ, ਇੱਕ ਯੰਗ ਦਾ ਔਰ ਇੱਕ ਬਾਅਦ ਚੋਂ ਫਿਰ ਜਦੋਂ ਆ ਸਾਰੇ ਜਵਾਕ ਵੱਡੇ ਹੋ ਜਾਂਦੇ ਫਿਰ ਓਲਡ ਦਾ।
ਜੀ।
ਤੇ ਸ਼ੇਰ ਬੁੱਢਾ ਹੋ ਗਿਆ, ਬਾਕੀ ਤਾਂ ਹੁਣ ਕੀ ਕਰ ਸਕਦਾ ਫਿਰ।
ਹੂੰ
ਜਦੋਂ ਯੰਗ ਸ਼ੇਰ ਆਉਂਦੇ ਫਿਰ ਮੈਂ ਤਾਂ ਉਹਨਾਂ ਨੂੰ ਦੇਖ ਹੀ ਰਹੀਦੇ, ਪਰ ਕੀ ਕਰਦੇ ਕੀ ਪਏ, ਮਾੜਾ ਮੋਟਾ ਸਮਝਾ ਦਈਦਾ ਇਹਨਾਂ ਨੂੰ।
ਜੀ।
ਬਟ ਹੁਣ ਜੰਗਲ ਦੇ ਵਿੱਚ ਸਾਰੇ ਸ਼ੇਰ ਹੈਗੇ ਨੇ, ਹੁਣ ਕਿਹੜਾ ਮਰਦਾ ਤੇ ਕਿਹੜਾ ਬਚਦਾ, ਬਸ ਉਹੀ ਕਹਾਣੀ ਹੈਗੀ ਗੈਂਗਲੈਂਡ ਦੀ।
ਹੂੰ ਮਤਲਬ ਇਹਦੇ ਵਿੱਚ, ਇਸ ਫਿਲਮ ਦੇ ਵਿੱਚ ਇੱਕ ਮਿੰਟ ਵੀ ਇਹੋ ਜਿਹਾ ਨਹੀਂ ਹੋਊਗਾ ਵੀ ਜਿਹਦੇ ਵਿੱਚ ਐਂ ਜੇ ਲੱਗੇ ਵੀ ਯਾਰ ਵੀ ਠੀਕ ਹੈ ਲੜਾਈ ਹੋ ਕੇ ਹਟ ਗਈ ਜਾਂ ਥੋੜਾ ਠੰਡਾ ਪੈ ਗਿਆ ਕੰਮ, ਉਹਨੂੰ ਉਦੋਂ ਬਾਅਦ ਦੂਜੇ ਨੇ ਚੱਕ ਲੈਣਾ।
ਹਾਂ ਹਾਂ, ਕੰਮ ਕੰਮ ਹੋ ਗਿਆ ਜੀ ਕੰਮ। ਕਹਿੰਦੇ ਨਾ ਨਜ਼ਰ ਹਟੀ ਦੁਰਘਟਨਾ ਘਟੀ, ਉਹ ਵਾਲਾ ਹਿਸਾਬ ਹੈ।
ਹੂੰ
ਜੇ ਮਾੜੀ ਵੀ ਤੁਹਾਡੇ ਨਜ਼ਰ ਇੱਧਰ ਉੱਧਰ ਹੋ ਗਈ, ਤੁਹਾਨੂੰ ਪਤਾ ਨਹੀਂ ਲੱਗਣਾ ਪਿੱਛੋਂ ਰਾਜਾ ਕੌਣ ਬਣ ਕੇ ਬੈਠਾ ਹੈ।
ਹੂੰ
ਮਸਲਾ ਸਾਰਾ ਉਹੀ ਹੈ ਗੈਂਗਲੈਂਡ ਦਾ।
ਇਹ ਧੜੇਬਾਜ਼ੀ ਹੈ ਕਿਸ ਚੀਜ਼ ਦੇ ਕਰਕੇ ਹੈ ਜੀ? ਸਿਰਫ ਕਿ ਮਤਲਬ ਜ਼ਮੀਨ ਦੇ ਲਈ ਜਾਂ ਹੋਰ ਵੀ ਵਿੱਚ ਉਹਦੇ?
ਸੀ ਕਦੀ ਵੀ ਜਿਹੜੀ ਵਾਰ ਹੁੰਦੀ ਨਾ, ਉਹ ਇੱਕ ਐ ਨਹੀਂ ਹੁੰਦੀ ਕਿਸੇ ਕਰਕੇ ਹੁੰਦੀ ਹੈ। ਉਹ ਕਈ ਵਾਰੀ ਕਿੱਸੇ ਛੋਟੇ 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 ਬਣ ਕੇ ਇੱਕ ਫਿਰ ਉਹ ਗੱਲ ਗੁੱਸੇ ਤੇ ਆ ਜਾਂਦੀ ਹੈ।
ਹੂੰ ਹੂੰ ਜੀ ਹੂੰ
ਜਿਵੇਂ ਆਪਾਂ ਕੀਤੀ ਸੀ ਮਿੱਠ ਤੇ ਨੀਵੀਂ ਨਾਨਕਾ ਵੀ, ਉਹ ਗੱਲ ਗੁੱਸੇ ਵਾਲੀ ਹੈ ਕਿ ਸਾਲੇ ਇਹਦੀ ਕਿਵੇਂ ਚੜ੍ਹਤ ਹੈਗੀ ਤਾਂ ਮੇਰੀ ਚੜ੍ਹਤ ਕਿਉਂ ਨਹੀਂ, ਹਨਾ?
ਹੂੰ
ਤੇ ਬਸ ਉਹ ਉਹਦੇ ਕਰਕੇ ਹੀ ਹੈਗਾ ਸਾਰਾ। ਬਾਕੀ ਤਾਂ
ਹੂੰ
ਖਾਰ ਹੀ ਹੈ ਇੱਕ ਤਰ੍ਹਾਂ ਦੀ, ਜਿਹੜੀ ਬੰਦੇ ਨੂੰ ਨਹੀਂ ਕਰਨੀ ਚਾਹੀਦੀ, ਉਹਦੇ ਵਾਸਤੇ ਗੈਂਗਲੈਂਡ ਬਣਿਆ।
ਖਾ ਰਹੀ ਹੈ। ਜੀ।
ਤਾਂ ਹੁੰਦਾ ਵੀ ਹੈ ਐਕਚੁਅਲੀ, ਹੈ ਨਾ, ਜਿੰਨੀਆਂ ਵੀ ਲੜਾਈਆਂ ਹੋਈਆਂ ਬਸ ਖਾਰ ਹੀ ਹੈ ਕਿ ਯਾਰ ਉਹਨੇ ਇਸ ਤਰ੍ਹਾਂ ਕਿਉਂ ਕਹਿ ਤਾ, ਬੰਦਾ ਮੈਂ ਮੁੱਛਾਂ ਨੂੰ ਐਂ ਕਰਕੇ ਕਿਉਂ ਲੰਘ ਗਿਆ ਮੇਰੇ ਕੋਲ।
ਹੂੰ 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 ਜੀ। ਹੂੰ ਹੂੰ ਨਹੀਂ, ਮੁੱਛ ਦਾ ਸਵਾਲ ਤਾਂ ਫਿਰ
ਮੁੱਛ ਬਸ ਉਹੀ ਹੈ।
ਠੀਕ ਹੈ ਬਾਈ ਜੀ। ਜਿਹੜਾ ਮਤਲਬ ਫਿਲਮ ਹੈਗੀ ਗੈਂਗਲੈਂਡ, ਇਸ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੈਗੇ ਵੀ ਸਾਰੇ ਇੱਕ ਦੂਜੇ ਨੂੰ ਪਏ ਹੋਏ ਹੈਗੇ ਆ, ਸਾਰਿਆਂ ਦਾ ਕੁਛ ਨਾ ਕੁਛ ਚੱਲਦਾ ਹੈਗਾ, ਮਿੱਠ ਵਾਲਾ ਕੋਈ ਕੰਮ ਨਹੀਂ ਹੈਗਾ, ਪਰ ਨਿੱਜੀ ਜ਼ਿੰਦਗੀ 'ਚ ਤੁਸੀਂ ਜਦੋਂ ਦੇਖਦੇ ਹੈਗੇ ਉਦੋਂ ਇਸ ਸ਼ਬਦ ਨੂੰ ਕਿਵੇਂ ਦੇਖਦੇ ਹੋ?
ਉਹ ਮੈਂ ਬੜਾ ਅਮਨ ਪਸੰਦ ਜਿਹਾ ਬੰਦਾ ਹੋਏਗਾ, ਮੈਂ ਕਦੀ ਇਸ ਤਰ੍ਹਾਂ ਦਾ ਮਤਲਬ ਸੋਚਿਆ ਵੀ ਨਹੀਂ, ਦਿਲ ਦਿਮਾਗ 'ਚ ਵੀ ਨਹੀਂ ਹੈਗਾ।
ਜੀ।
ਬਟ ਡੈਫੀਨੇਟਲੀ ਇੱਕ ਐਕਟਰ ਨਾ ਵੈਸੇ ਇੱਕ ਬੰਦਾ ਇੱਕ ਨਿਰੋਲ ਹੁੰਦਾ ਹੈ ਨਾ।
ਹੂੰ ਹੂੰ
ਤੇ ਵੈਸੇ ਜਦੋਂ ਵੈਨ ਆਈ ਵਾਸ ਯੰਗ ਜਾਂ ਥੋੜ੍ਹੇ ਜਿਹੇ ਹੋਰ ਏਜ 'ਚ ਆ ਕੇ ਕਿਤੇ ਨਾ ਕਿਤੇ ਕੁਛ ਹੋਰ ਡਿਫਰੈਂਟ ਡਿਫਰੈਂਟ ਸ਼ੇਡਸ ਹੈਗੇ ਸੀ, ਕਿਤੇ ਸੌਫਟ ਸੀ, ਕਿਤੇ ਹਾਰਡ ਸੀ।
ਹੂੰ ਹੂੰ ਹੂੰ
ਲੇਕਿਨ ਹੁਣ ਮੈਂ ਆਪਣੇ ਆਪ ਨੂੰ, ਇਨਸਾਨ ਨੂੰ ਕਰ ਵੀ ਲੈਣਾ ਚਾਹੀਦਾ ਆਫਟਰ ਫਿਫਟੀਜ਼ ਕਿ ਉਹ ਇੱਕ ਆਰਾਮ ਦੇ ਨਾਲ ਆਪਣੀ ਜ਼ਿੰਦਗੀ 'ਚ ਗੋ ਵਿਦ the flow ਔਰ ਇੱਕ ਪਾਣੀ ਦੀ ਤਰ੍ਹਾਂ ਰਵੇ, ਤਾਂ ਕਿ ਉਹਦੇ ਵਿੱਚ ਕੋਈ ਵੀ ਕਿਸੇ ਨੇ ਕਲਰ ਪਾਉਣਾ ਹੋਵੇ ਐਜ਼ ਐਨ ਐਕਟਰ ਜਾਂ as an as an actor ਹੋਵੇ ਜਾਂ as an real life also, ਹੈ ਨਾ, ਕਿ ਜਦੋਂ ਤੁਸੀਂ ਪੰਜਾਹ ਕ੍ਰਾਸ ਕਰਦੇ ਹੋ ਨਾ, ਫਿਰ ਛੱਡ ਦਿਓ ਪਰਮਾਤਮਾ ਉੱਤੇ, ਫਿਰ ਉਹ ਇੱਕਦਮ ਨਿਊਟਰਲ ਹੋ ਜਾਓ।
ਹੂੰ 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 ਜੀ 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 ਜੀ। ਹੂੰ
ਪਰਮਾਤਮਾ ਨੇ ਜਿਹੜਾ ਗੇਅਰ ਪਾਉਣਾ ਅਗਲਾ ਅਗਲਾ ਪਾਉਣਾ ਅਗਲਾ ਪਾ ਦੂ, ਪੰਜਵਾਂ ਪਾਉਣਾ ਪੰਜਵਾਂ ਪਾ ਦੂ, ਰਿਵਰਸ ਪਾਉਣਾ ਤਾਂ ਫਿਰ ਰਿਵਰਸ ਪਾ ਦੂ।
ਹੂੰ
ਉਵੇਂ ਇੱਕ ਐਕਟਰ ਹੁੰਦਾ ਕਿ ਜਦੋਂ ਅਸੀਂ ਇੱਕ ਡਾਇਰੈਕਟਰ ਕੋਲ ਜਾਂਦੇ ਹਾਂ ਜਾਂ ਡਾਇਰੈਕਟਰ ਸਾਨੂੰ ਰੋਲ ਸੁਣਾਉਂਦਾ ਕਿ ਯਾਰ ਵੀ ਆਹ ਮੇਰੇ ਕਿਰਦਾਰ ਹੈਗੇ ਨੇ, ਅਤੇ ਉਹਦੇ ਵਿੱਚ ਆਪਣੇ ਆਪ ਨੂੰ ਨਿਊਟਰਲ ਰੱਖ ਕੇ ਰੱਖਣਾ ਪੈਂਦਾ ਕਿ ਡਾਇਰੈਕਟਰ ਸਾਹਿਬ ਦੱਸੋ ਤੁਸੀਂ ਹੁਣ ਤੁਹਾਡਾ ਗੇਅਰ ਕਿਹੜਾ ਪਾਓਗੇ।
ਹੂੰ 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 ਹੂੰ
ਡਾਇਰੈਕਟਰ ਉਹ ਕਹਿੰਦਾ ਵੀ ਤੁਸੀਂ ਦੇਖੋ। ਮੈਂ ਕਿਹਾ ਜੀ ਮੈਂ ਦੂਜਾ ਪਾ ਲਾਂ। ਕਹਿੰਦਾ ਦੂਜਾ ਨਾ ਪਾ, ਫਿਰ ਇੱਕ ਹਾਲੇ ਤੂੰ ਚੱਲਣ ਦੇ, ਪਹਿਲਾਂ ਹੀ ਪਹਿਲਾਂ ਥੋੜ੍ਹੇ ਜਿਹੇ ਕੱਚੇ ਕੱਚੇ ਲਾਈ ਚੱਲ ਗੱਡੀ, ਜਦੋਂ ਵਕਤ ਆਏਗਾ ਨਾ ਫਿਰ ਆਪਾਂ ਦੂਜਾ ਨਹੀਂ ਪਾਵਾਂਗੇ, ਸਿੱਧਾ ਹੀ ਸਿੱਧਾ ਵਿੱਚ ਵਟਲੇ ਦੇ ਚਲੇ ਆ ਤਾਂ ਤੇ ਚਲਾਵਾਂਗੇ,
ਹੂੰ ਸਿੱਧੇ ਹੂੰ ਟੌਪ ਹੀ ਚਲਾਵਾਂਗੇ। ਜੀ।
ਫਿਰ ਫੋਰ ਬਾਈ ਫੋਰ ਹੀ ਚੱਲੂ।
ਫੋਰ ਬਾਈ ਫੋਰ ਹੀ ਚੱਲੂ, ਕਿਆ ਬਾਤ ਹੈ ਬਾਈ ਜੀ। ਜਿਵੇਂ ਪੰਜਾਬੀ ਸਿਨੇਮਾ ਦਾ ਜਿਹੜਾ ਜਿਵੇਂ ਮਿਆਰ ਵੱਧਦਾ ਜਾ ਰਿਹਾ ਹੈਗਾ, ਪਰਸੈਪਸ਼ਨਸ ਵੀ ਉਹਦੇ ਨਾਲ ਚੇਂਜ ਹੋ ਰਹੀਆਂ ਨੇ, ਹਨਾ? ਜਿਵੇਂ ਆਪ ਨੂੰ ਪਰਸੈਪਸ਼ਨਸ ਪਹਿਲਾਂ ਕੀਤੀਆਂ ਜਾਂਦੀਆਂ ਸੀਗੀਆਂ ਕਿ ਉਹ ਪਰਸੈਪਸ਼ਨ ਜਿਹਦੇ ਨਾਲ ਕਿਹਾ ਜਾਂਦਾ ਸੀ ਕਿ ਤਾਮਿਲ ਸਿਨੇਮਾ ਜਾਂ ਸਾਊਥ ਸਿਨੇਮਾ ਜਿਹੜਾ ਹੈਗਾ ਉਹ ਪੰਜਾਬੀ ਸਿਨੇਮੇ ਤੋਂ ਅੱਗੇ ਚੱਲ ਰਿਹਾ ਜਾਂ ਪੰਜਾਬੀ ਸਿਨੇਮੇ ਉਹਦੇ ਪਿੱਛੇ ਚੱਲ ਰਹੀ ਹੈ ਜਾਂ ਕੁਛ, ਤਾਂ ਹੁਣ ਉਹ ਪਰਸੈਪਸ਼ਨ ਤੁਹਾਨੂੰ ਲੱਗਦਾ ਵੀ ਜਿਵੇਂ ਜਿਵੇਂ ਸਾਡੀਆਂ ਫਿਲਮਾਂ ਆ ਰਹੀਆਂ, ਗਰੋ ਕਰ ਰਹੀਆਂ, ਉਹ ਉਹਨਾਂ ਦੇ ਸਬਜੈਕਟਸ ਦੇ ਉਹਨਾਂ ਦੇ ਇਰਦ ਗਿਰਦ ਜਾਂ ਜਿਹੋ ਜਿਹੀ ਆਡੀਅੰਸ ਚਾਹੁੰਦੀ ਹੈ ਉਹੋ ਜਿਹੇ ਕੰਸੈਪਟ ਹੈ ਨਾ ਐਕਸਪੈਰੀਮੈਂਟ ਕੀਤੇ ਜਾ ਰਹੇ ਹੈਗੇ, ਤਾਂ ਕਿਵੇਂ ਕੀ ਵੇਖਦੇ ਹੋ ਮਿਆਰ ਨੂੰ, ਪੰਜਾਬੀ ਇੰਡਸਟਰੀ ਦੇ ਮਿਆਰ ਨੂੰ ਕੀ ਦੇਖਦੇ ਹੋ?
ਦੇਖੋ, ਪੰਜਾਬੀ ਇੰਡਸਟਰੀ ਦਾ ਮਿਆਰ ਤਾਂ ਜਿਹੜਾ ਹੈਗਾ ਬਹੁਤ ਵੱਡਾ, ਕਿਉਂਕਿ ਸਾਡੇ ਕੋਲ ਇਹਦੀ ਜਿਹੜੀ ਸਭ ਤੋਂ ਸਾਡਾ ਜਿਹੜਾ ਪਲੱਸ ਪੁਆਇੰਟ ਹੈਗਾ ਨਾ, ਉਹ ਹੈਗੀ ਲੇਖਣੀ, ਕਿਉਂਕਿ ਪੰਜਾਬ ਦੇ ਵਿੱਚ ਇੰਨੇ ਕੁ ਸਬਜੈਕਟ ਹੈਗੇ ਨੇ, ਹੈ ਛੋਟਾ ਲੇਕਿਨ ਸਬਜੈਕਟ ਇਹਦੇ ਕੋਲ ਇੰਨੇ ਕੁ ਧਾਂਸੂ ਪਏ ਨੇ ਨਾ, ਕਿਉਂਕਿ ਪੰਜਾਬੀ ਬੰਦਿਆਂ ਨੇ ਹਮੇਸ਼ਾ ਹੀ ਇੱਕ ਪਹਿਲ ਕੀਤੀ ਹੈ, ਕੋਈ ਵੀ ਕੰਮ ਹੋਵੇ।
ਜੀ। ਹੂੰ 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 ਜੀ। ਹੂੰ ਹੂੰ ਜੀ। ਬਿਲਕੁਲ।
ਬਿਲਕੁਲ।
ਹਨਾ, ਉਹ ਅੱਗੇ ਸਭ ਤੋਂ ਪਹਿਲਾਂ ਆ ਕੇ ਖੜੇ ਹੁੰਦੇ ਜੀ ਮੈਂ ਪੰਜਾਬੀ ਹੈਗਾ ਜੀ, ਜਾਂ ਪਿੱਛੇ ਵੀ ਖੜੇ ਹੋਣੇ, ਹਾਂਜੀ ਹਾਂ ਦੱਸੋ ਜੀ ਕੰਮ ਕੀ ਹੈ।
ਜੀ ਜੀ। ਬਿਲਕੁਲ ਬਿਲਕੁਲ।
ਸੋ ਇਸੇ ਕਰਕੇ ਸਾਡੇ ਕੋਲ ਹਰ ਇੱਕ ਕਿਰਦਾਰ ਬਹੁਤ ਡਿਫਰੈਂਟ ਡਿਫਰੈਂਟ ਹੈਗੇ ਨੇ।
ਜੀ।
ਤੇ ਮੇਰੇ ਖਿਆਲ ਪੰਜਾਬੀ ਸਿਨੇਮਾ ਤਾਂ ਹਾਲੇ ਗਰੋ ਕੀਤਾ ਹੀ ਨਹੀਂ ਹੈਗਾ ਸਰ, ਕਿਉਂਕਿ ਹੁਣ ਨਵੇਂ ਨਵੇਂ ਅੱਛੇ ਅੱਛੇ ਡਾਇਰੈਕਟਰਸ ਆ ਰਹੇ ਨੇ, ਯੰਗ ਡਾਇਰੈਕਟਰਸ ਆ ਰਹੇ ਨੇ, ਜਿਹੜੀ ਇੱਕ ਅੱਛੀ ਸੋਚ ਲੈ ਕੇ ਆ ਰਹੇ ਨੇ, ਅੱਛਾ ਸਿਨੇਮਾ ਲੈ ਕੇ ਆ ਰਹੇ ਨੇ।
ਹੂੰ ਹੂੰ ਹੂੰ
ਬਾਕੀ ਡੈਫੀਨੇਟਲੀ ਕਿਸੇ ਲੈਵਲ 'ਤੇ ਤਾਂ ਜਾ ਕੇ ਅਟਕਿਆ ਹੋਇਆ ਆਪਣਾ ਸਿਨੇਮਾ, ਔਰ ਥੱਲੇ ਤਾਂ ਆਇਆ ਨਹੀਂ, ਲੇਕਿਨ ਉਮੀਦ ਕਰਦਾ ਕਿ ਆਉਣ ਵਾਲੇ ਹੋਰ ਦੋ ਤਿੰਨ ਸਾਲਾਂ ਦੇ ਵਿੱਚ ਬਹੁਤ ਵੱਡਾ ਗਰੋ ਕਰੇਗਾ, ਹੈ ਨਾ।
ਹੂੰ ਹੂੰ ਹੂੰ।
ਸਾਡੀ ਫਿਲਮ ਇੰਡਸਟਰੀ ਦੇ ਮਿਊਜ਼ਿਕ ਨੇ ਬਹੁਤ ਗਰੋ ਕੀਤਾ ਹੈ ਨਾ, ਉਹ ਤਾਂ ਉਹਨੇ ਪੂਰੇ ਵਰਲਡ 'ਤੇ ਛਾਇਆ ਹੋਇਆ।
ਜੀ ਬਿਲਕੁਲ ਬਿਲਕੁਲ।
ਲੇਕਿਨ ਖੁਸ਼ੀ ਸਾਨੂੰ ਉਸ ਗੱਲ ਦੀ ਹੋਏਗੀ ਕਿ ਜਿਸ ਦਿਨ ਸਾਡੀਆਂ ਫਿਲਮਾਂ ਵੀ ਬਾਹੂਬਲੀ ਵਾਂਗੂ ਜਾਂ ਟ੍ਰਿਪਲ ਆਰ ਵਾਂਗੂ ਜਾਂ ਇਸ ਤਰ੍ਹਾਂ ਕੁਛ ਕੇ ਜੀ ਐਫ, ਹਾਂ ਕੇ ਜੀ ਐਫ, ਸੌਰੀ ਮੇਰੇ ਮੂੰਹ ਦੇ ਵਿੱਚ ਗੱਲ ਸੀ, ਕੇ ਜੀ ਐਫ ਵਾਂਗੂ ਮਾਈਲਸਟੋਨ ਬਣਨਗੀਆਂ ਨਾ, ਤਾਂ ਉਦੋਂ ਸਭ ਤੋਂ ਵੱਡੀ ਇੱਕ ਖੁਸ਼ੀ ਹੁੰਦੀ, ਕਿਉਂਕਿ ਇੱਕ ਅਸੀਂ ਵੀ ਉਸ ਉਸ ਚੀਜ਼ ਦਾ ਹਿੱਸਾ ਬਣਾਂਗੇ, ਹੈ ਨਾ।
ਹੂੰ ਹੂੰ। ਜੀ। ਕੇ ਜੀ ਐਫ ਟਾਈਪ। ਹਾਂ ਹਾਂ ਜੀ ਜੀ। ਹੂੰ ਹੂੰ। ਜੀ।
ਭਲੇ ਅਸੀਂ ਨਹੀਂ ਵੀ ਉਸ ਫਿਲਮ ਦੇ ਵਿੱਚ ਹੈਗੇ, ਲੇਕਿਨ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਯਾਰ ਇਹ ਸਾਡੀ ਪੰਜਾਬੀ ਫਿਲਮ ਹੈਗੀ ਹੈ।
ਹੂੰ। ਜੀ।
ਅਤੇ ਹੁਣ ਵੀ ਪਿਛਲੀਆਂ ਕਈ ਫਿਲਮਾਂ ਐਸੀਆਂ ਹੈਗੀਆਂ ਨੇ ਜਿਨ੍ਹਾਂ 'ਤੇ ਸਾਨੂੰ ਮਾਣ ਹੁੰਦਾ, ਯਾਰ ਕਿਆ ਬਾਤ ਹੈ ਪੰਜਾਬੀ ਫਿਲਮ। ਅੱਜ ਵੀ ਅਸੀਂ ਉਹ ਰਿਪੀਟ 'ਤੇ ਜਦੋਂ ਘਰੇ ਬੈਠੇ ਹੋਈਏ ਜਾਂ ਕਦੀ ਯਾਰ ਉਹ ਲਾ ਕੇ ਉਹ ਬੈਠਦੇ ਆ, ਯਾਰ ਉਹ ਟੀ ਵੀ 'ਤੇ ਆ ਰਹੀ ਹੈ ਫਿਲਮ, ਜਾਂ ਉਹ 'ਤੇ ਬਹਿ ਜਾਈਏ, ਉਹ ਆ ਜਾਓ ਆ ਜਾਓ ਯਾਰ ਦੇਖੋ ਫਿਲਮ ਆ ਰਹੀ ਬਹੁਤ ਅੱਛੀ ਹੈ।
ਬਿਲਕੁਲ ਬਿਲਕੁਲ।
ਸੋ ਇਸ ਤਰ੍ਹਾਂ ਦੀਆਂ ਮਾਣ ਵਾਲੀਆਂ ਫਿਲਮਾਂ ਜ਼ਰੂਰ ਡੈਫੀਨੇਟਲੀ ਬਣਨੀਆਂ ਚਾਹੀਦੀਆਂ।
ਹੂੰ ਹੂੰ। ਜੀ ਜੀ ਬਿਲਕੁਲ, ਕਿਉਂਕਿ ਪੰਜਾਬੀ ਫਿਲਮਾਂ ਜਿਵੇਂ ਅੱਜ ਵੀ ਕਈ ਫਿਲਮਾਂ ਦੇ ਨਾਮ ਮਤਲਬ ਲੋਕਾਂ ਦੇ ਵੈਸੇ ਹੀ ਜ਼ੁਬਾਨਾਂ ਤੋਂ ਨਾ, ਬਦਲਾ ਜੱਟੀ ਦਾ ਹਨਾ, ਇਹੋ ਜਿਹੇ ਬੜੇ ਧਾਕੜ ਧਾਕੜ ਨਾਮ ਹੁੰਦੇ ਸੀ ਜਿਹਦੇ ਪਤਾ ਹੁੰਦਾ ਸੀ ਵੀ ਇਹ 'ਚ ਚੱਲਣਾ।
ਹਾਂ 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 ਡੈਫੀਨੇਟਲੀ। ਜੀ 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 ਦੇਖੋ ਇੰਨੀਆਂ ਪੁਰਾਣੀਆਂ ਫਿਲਮਾਂ ਅੱਜ ਵੀ ਉਹ ਉਹ ਇੱਕ ਹੈ ਮਾਈਲਸਟੋਨ ਬਣੀਆਂ ਹੋਈਆਂ।
ਹੂੰ।
ਪਿੱਛੇ ਪੰਜਾਬ ਉੱਨੀ ਸੌ ਸੰਤਾਲੀ ਫਿਲਮ ਆਈ, ਉਹ ਵੀ ਇੱਕ ਆਪਣੀ ਮਾਈਲਸਟੋਨ ਰਹੀ ਹੈ ਪਿੱਛੇ, ਹੈ ਨਾ।
ਜੀ ਜੀ। ਹੂੰ
ਸੋ ਅੱਛੀਆਂ ਫਿਲਮਾਂ ਔਰ ਅੱਛਾ ਥੀਏਟਰ ਬਣਨਾ ਚਾਹੀਦਾ ਤਾਂ ਕਿ ਇੱਧਰੋਂ ਦੇਸ਼ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਵਿਚਾਰੇ ਇਨਵੈਸਟਰਸ ਆਉਂਦੇ ਨੇ ਫਿਲਮਾਂ ਦੇ ਵਿੱਚ, ਤਾਂ ਕਿ ਉਹਨਾਂ ਨੂੰ ਵੀ ਉਹਨਾਂ ਦੇ ਪੈਸੇ ਲੱਗੇ ਹੋਏ ਉਹਨਾਂ ਨੂੰ ਉਹਨਾਂ ਦਾ ਮੁੱਲ ਪਵੇ, ਪੈਸਾ ਉਹਨਾਂ ਨੂੰ ਵਾਪਸ ਮਿਲੇ, ਉਹਨਾਂ ਦੀ ਰਿਕਵਰੀ ਹੋਵੇ, ਹੈ ਨਾ।
ਹੂੰ ਹੂੰ ਹੂੰ।
ਅਤੇ ਕਿਉਂਕਿ ਇੱਕ ਬਹੁਤ ਵੱਡੀ ਇੱਕ ਐਸੋਸੀਏਸ਼ਨ ਬਣ ਜਾਂਦੀ ਹੈ ਨਾ, ਪ੍ਰੋਡਿਊਸਰਸ ਤੋਂ ਲੈ ਕੇ ਥੱਲੇ ਤੱਕ, ਅਤੇ ਇੱਕ ਬਹੁਤ ਵੱਡੀ ਚੇਨ ਹੈਗੀ ਹੈ।
ਜੀ ਜੀ ਜੀ
ਅਤੇ ਹਰ ਬੰਦੇ ਨੂੰ ਆਪਣੀ ਰੋਜ਼ੀ ਰੋਟੀ, ਕਿਉਂਕਿ ਵਿਚਾਰਾ ਪ੍ਰੋਡਿਊਸਰ ਜਿਹੜਾ ਹੁੰਦਾ ਸਭ ਤੋਂ ਲਾਸਟ ਵਾਲਾ ਹੁੰਦਾ ਹੈ ਨਾ, ਸਭ ਤੋਂ ਪਹਿਲਾਂ ਹੁੰਦਾ ਅਤੇ ਸਭ ਤੋਂ ਲਾਸਟ ਹੁੰਦਾ।
ਜੀ। ਹੂੰ ਹੂੰ।
ਅਤੇ ਬਟ ਉਹ ਉਹਨੂੰ ਤਾਂਹੀਓ ਆਊਗਾ ਕਿ ਸਾਰੇ ਜਦੋਂ ਇੱਕ ਇੱਕ ਬੰਦਾ ਸਪੋਟ ਬੋਏ ਤੋਂ ਲੈ ਕੇ ਐਕਟਰਸ ਤੋਂ ਲੈ ਕੇ ਡਾਇਰੈਕਟਰਸ ਤੋਂ ਲੈ ਕੇ, ਜੇ ਉਹ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰਨ, ਵਿੱਚ ਹੀ ਰਾਈਟਰਸ ਸਾਰੇ ਆ ਗਏ ਅਤੇ ਉਹ ਆਪਣਾ ਕੰਮ ਇਮਾਨਦਾਰੀ ਨਾਲ ਕਰਨ, ਤਾਂ ਹੀ ਪ੍ਰੋਡਿਊਸਰ ਨੂੰ ਫਾਇਦਾ ਕਿ ਯਾਰ ਨਹੀਂ ਮੇਰੇ ਮੇਰੇ ਪ੍ਰੋਡਿਊਸਰਸ ਦੀ ਚੀਜ਼ ਹੈਗੀ, ਮੈਂ ਵੀ ਪਾਣੀ ਦੀ ਅੱਧੀ ਕੁ ਬੋਤਲ ਪੀਤੀ, ਅੱਧੀ ਕੁ ਵਗਾ ਕੇ ਮਾਰੀ, ਉਹ ਮੇਕ ਸੈਂਸ ਨਹੀਂ ਬਣਦੀ, ਹੈ ਨਾ।
ਜੀ। ਹੂੰ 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 ਹੂੰ। ਬਿਲਕੁਲ। ਹੂੰ ਹੂੰ ਹੂੰ। ਬਿਲਕੁਲ।
ਜੇ ਹਰ ਰੋਜ਼ ਦਾ ਤੁਸੀਂ ਤੀਹ ਪੈਂਤੀ ਚਾਲੀ ਦਿਨਾਂ ਦੀ ਫਿਲਮ ਦੀ ਸ਼ੂਟਿੰਗ ਹੁੰਦੀ ਹੈ, ਜੇ ਹਰ ਰੋਜ਼ ਤੁਸੀਂ ਪ- ਕਿਸੇ ਦਾ ਪੰਜ ਸੌ ਰੁਪਏ ਵੀ ਬਚਾ ਦਿਓ ਤਾਂ ਵੀ ਦੇਖੋ ਕਿੰਨੇ ਦਿਨ ਚਲੇ ਜਾਂਦਾ।
ਹੂੰ ਜੀ, ਬਿਲਕੁਲ ਸਹੀ ਗੱਲ।
ਜਿੱਥੇ ਪੰਦਰਾਂ ਪੰਦਰਾਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਇੱਕ ਦਿਨ ਦੀ ਕਾਸਟ ਹੁੰਦੀ ਸ਼ੂਟਿੰਗ ਦੀ, ਤੇ ਤੁਸੀਂ ਇਹ ਸੋਚੋ ਕਿ ਇੱਕ ਪਰ ਫਰੇਮ ਉਹਦੀ ਕਿੰਨੀ ਕਾਸਟ ਹੋਏਗੀ ਉਸ ਫਿਲਮ ਦੀ।
ਹੂੰ ਹੂੰ
ਅਗਰ ਕੋਈ ਵੀਹ ਕਰੋੜ ਦੀ ਫਿਲਮ ਹੈ ਜਾਂ ਤੀਹ ਕਰੋੜ ਦੀ ਫਿਲਮ ਹੈ, ਇੱਕ ਪਰ ਫਰੇਮ ਕਿੰਨੀ ਵੈਲਿਊ ਰੱਖਦੀ, ਇੱਕ ਫੋਟੋ ਕਿੰਨੀ ਵੈਲਿਊ ਰੱਖਦੀ, ਕਿੰਨਾ ਮਹਿੰਗਾ ਫਰੇਮ ਹੋਣਾ ਉਹ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ। ਤਾਂ ਉਹ ਜ਼ਰੂਰੀ ਹੈਗਾ ਕਿਉਂਕਿ ਉਹ ਮੈਨੂੰ ਲੱਗਦਾ ਆਡੀਅੰਸ ਤੇ ਵੀ ਨਿਰਭਰ ਕਰਦਾ ਜੀ। ਉਹ ਜਿਵੇਂ ਜਿਵੇਂ ਅਸੀਂ ਮਤਲਬ ਸਾਡੀ ਆਡੀਅੰਸ ਬਰੋਡ ਹੋਊਗੀ, ਮੈਨੂੰ ਲੱਗਦਾ ਉਵੇਂ ਉਵੇਂ ਸਿਨੇਮਾ ਵੀ ਬਰੋਡ ਹੋਊਗਾ।
ਹਾਂ ਹਾਂ, ਨਹੀਂ, ਆਡੀਅੰਸ ਹੁਣ ਤਾਂ ਬਹੁਤ ਸਿਆਣੀ ਹੋ ਗਈ ਹੈ।
ਹੂੰ
ਦੇਖੋ, ਆਡੀਅੰਸ ਸਿਆਣੀ ਕੀ ਹੋ ਗਈ ਹੈ, ਸਭ ਕੁਝ ਓਪਨ ਹੋ ਗਿਆ ਨਾ ਐਕਚੁਅਲੀ, ਜਦੋਂ ਦੇ ਓ ਟੀ ਟੀ ਪਲੇਟਫਾਰਮ ਆਇਆ, ਡਿਜੀਟਲ ਆਈਆਂ ਚੀਜ਼ਾਂ, YouTube ਵਗੈਰਾ ਆਇਆ, ਇਹਦੇ 'ਤੇ ਸਾਰਾ ਪਤਾ ਲੱਗਦਾ ਕਿ ਫਿਲਮ ਕਿਸ ਤਰ੍ਹਾਂ ਦੀ ਬਣੀ, ਕਿਵੇਂ ਕੀਤੀ, ਕੀ ਹੋਇਆ, ਕਿੰਨੇ ਪੈਸੇ ਲੱਗੇ।
ਹੂੰ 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 ਹੂੰ
ਪਹਿਲਾਂ ਤਾਂ ਡਿਸਕਲੋਜ਼ ਹੀ ਨਹੀਂ ਸੀ ਹੁੰਦੀਆਂ ਸੀ ਚੀਜ਼ਾਂ ਤੇ ਬਟ ਅੱਛਾ ਹੈ, ਉਹਨਾਂ ਨੂੰ ਮਤਲਬ ਗੇਮ ਖੋਲ੍ਹ ਕੇ ਖੇਡਦੇ ਆ ਕਿ ਹਾਂ ਬਾਈ, ਅਸੀਂ ਇਹ ਫਿਲਮ ਬਣਾ ਰਹੇ ਹਾਂ।
ਜੀ। ਹੂੰ ਹੂੰ ਭਾਜੀ, ਉਹ ਇੱਕ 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 ਉਹ ਵੀ ਪ੍ਰੋਸੈਸ ਪਰਸੈਪਸ਼ਨ ਸੀਗੀ ਨਾ ਕਿ ਜਿਹੜੇ ਮਤਲਬ ਤੁਸੀਂ ਥੀਏਟਰ ਨਾਲ ਜੁੜੇ ਹੋਏ ਹੋਗੇ ਹੋ, ਤੁਸੀਂ ਕਾਫੀ ਸਮੇਂ ਤੋਂ ਥੀਏਟਰ ਕਰਦੇ ਹੋ, ਤਾਂ ਇੱਕ ਪਰਸੈਪਸ਼ਨ ਇਹ ਵੀ ਚੱਲਦੀ ਸੀਗੀ ਕਿ ਸਾਡੀ ਪੰਜਾਬੀ ਫਿਲਮਾਂ ਜ਼ਰੂਰ ਥੋੜ੍ਹੀਆਂ ਥੋੜ੍ਹੀਆਂ ਹੌਲੀ ਹੌਲੀ ਚਲੋ ਗਰੋ ਕਰ ਰਹੀਆਂ ਹੈਗੀਆਂ ਨੇ, ਸੌ ਕਰੋੜ ਤੱਕ ਵੀ ਪਹੁੰਚ ਗਈਆਂ ਨੇ, ਤੇ ਪਰ ਜਿਹੜੇ ਥੀਏਟਰ ਆਰਟਿਸਟ ਹੈਗੇ ਨੇ, ਉਹ ਜਿਹੜੀ ਕਮੀ ਹੈਗੀ ਆ ਉਹਨਾਂ ਨੂੰ ਕੰਮ ਮਿਲਣ ਦੀ ਜਾਂ ਉਹਨਾਂ ਨੂੰ ਅੱਗੇ ਲਿਆਉਣ ਦੀ, ਉਹ ਹਜੇ ਵੀ ਥੋੜ੍ਹੀ ਜਿਹੀ ਮਤਲਬ ਲੱਗ, ਕੁਛ ਬੰਦੇ ਕਹਿੰਦੇ ਕਿ ਚੇਸ਼ਟਾ ਚੱਲ ਰਹੀ ਹੈ, ਕੁਛ ਬੰਦੇ ਕਹਿੰਦੇ ਨਹੀਂ, ਹਜੇ ਲੱਗ ਕੰਮ ਮਿਲਣ ਲੱਗ ਗਿਆ ਹੈਗਾ।
ਔਰ ਜੀ ਜੀ ਬਿਲਕੁਲ। ਨਹੀਂ ਨਹੀਂ, ਐਕਚੁਅਲੀ ਕੀ ਹੈ ਨਾ, ਜਿਹੜਾ ਥੀਏਟਰ ਹੈਗਾ ਨਾ, ਉਹ ਇੱਕ ਤੁਹਾਡੀ ਇੱਕ ਯੂਨੀਵਰਸਿਟੀ ਹੈਗੀ, ਇੱਕ ਕਲਾਸਿਸ ਹੈਗੀਆਂ ਨੇ, you have to go through from it.
ਹੂੰ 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 ਹੂੰ
ਉਹਦੇ ਤੋਂ ਤੁਹਾਨੂੰ ਉਸ ਚੈਨਲ ਚੋਂ ਲੰਘ ਕੇ ਜਾਣਾ ਪੈਂਦਾ। ਪਰ ਆਪਾਂ ਥੀਏਟਰ ਨੂੰ ਕਿੰਨਾ ਪ੍ਰਫੁੱਲਿਤ ਕਰ ਸਕਦੇ ਹਾਂ, ਉਹਦੇ ਤੇ ਆਪਾਂ ਵੀ ਕਾਂਟ ਹੈਲਪ it.
ਹੂੰ ਹੂੰ
ਔਰ ਲੇਕਿਨ ਇੰਨੀ ਗੱਲ ਜ਼ਰੂਰ ਹੈ ਕਿ ਉਸ ਛੋਟੀ ਜਿਹੀ ਜਗ੍ਹਾ ਨੇ ਜਿਹਨੂੰ ਥੀਏਟਰ ਇੰਨਾ ਪ੍ਰਫੁੱਲਿਤ ਨਹੀਂ ਹੋਇਆ, ਲੇਕਿਨ ਤੁਸੀਂ ਇਮੇਜਿਨ ਕਰੋ ਕਿ ਉਹਦੇ ਵਿੱਚੋਂ ਕਿੰਨੇ ਵੱਡੇ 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 ਐਕਟਰਸ ਉੱਠ ਕੇ ਉਸ ਥੀਏਟਰ ਤੋਂ ਆਏ ਨੇ।
ਹੂੰ ਨਿਕ ਨਿਕ ਬਿਲਕੁਲ।
ਉਹ ਥੀਏਟਰ ਆਪਣੀ ਜਗ੍ਹਾ ਕਈ ਸਾਲਾਂ ਤੋਂ ਸਥਿਰ ਹੈ, ਹੈ ਨਾ?
ਹੂੰ ਬਿਲਕੁਲ ਬਿਲਕੁਲ।
ਉਹਨੂੰ ਵਿਚਾਰੇ ਨੂੰ ਕੀ ਪ੍ਰਫੁੱਲਤ ਕਰੀਏ ਜਿਹਦੇ ਕੋਲ ਤਾਂ ਆਪ ਉਹ ਦੇਣ ਹੈਗੀ ਹੈ।
ਜੀ। ਹੂੰ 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 ਜੀ, ਬਿਲਕੁਲ ਬਿਲਕੁਲ।
ਵੱਡੇ ਵੱਡੇ ਕਲਾਕਾਰ ਸਾਰੇ ਉੱਥੋਂ ਹੀ ਆਏ ਆ ਇਨਫੈਕਟ। ਸੋ ਥੀਏਟਰ ਤਾਂ ਆਲਵੇਜ਼
ਕਿਉਂਕਿ ਉਹ ਉਹ ਵੀ ਉਹੀ ਕਿਉਂਕਿ ਐਡੇ ਐਡੇ ਵੱਡੇ ਕਲਾਕਾਰ ਨਿਕਲੇ, ਇਸੇ ਕਰਕੇ ਹੀ ਤਰਜੀਹ ਆਡੀਅੰਸ ਵੀ ਦਿੰਦੀ ਹੈ ਕਿ ਥੀਏਟਰ ਆਰਟਿਸਟ ਹੋਣੇ ਚਾਹੀਦੇ, ਕਿਉਂਕਿ ਐਕਟ ਚੰਗਾ ਹੋਊਗਾ।
ਡੈਫੀਨਿਟਲੀ ਚਾਹੀਦੀ ਸਰ। ਅੱਜ ਦੀ ਡੇਟ 'ਚ ਵੀ ਅਗਲਾ ਕਹਿੰਦਾ ਮੈਂ ਥੀਏਟਰ ਆਰਟਿਸਟ ਹਾਂ।
ਹੂੰ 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 ਕਰਨ ਵਾਲਾ ਹੁੰਦਾ, ਬਿਲਕੁਲ ਬਿਲਕੁਲ।
ਹਾਂ, ਕਹਿਣ ਨਾਲ ਨਹੀਂ ਹੁੰਦਾ, ਪਰ ਜੇ ਕਰਨ ਨਾਲ ਹੁੰਦਾ ਕਿ ਵਾਕਈ ਉਹਨੇ ਥੀਏਟਰ ਕੀਤਾ, ਕਿਉਂਕਿ ਥੀਏਟਰ ਇੱਕ ਐਸੀ ਚੀਜ਼ ਹੈਗੀ ਹੈ ਜਿਹੜਾ ਤੁਹਾਨੂੰ ਇੱਕ ਡਿਸਿਪਲਿਨ ਸਿਖਾ ਸਿਖਾ ਦਿੰਦਾ ਕਿ ਯਾਰ ਮੈਂ ਅਗਰ ਕੱਪੜੇ ਪਾਏ ਆ ਮੇਰਾ, ਹੁਣ ਦੇਖੋ ਮੈਂ ਦੱਸਦਾ ਤੁਹਾਨੂੰ ਥੀਏਟਰ ਦੀ ਇੱਕ ਛੋਟੀ ਜਿਹੀ ਗੱਲ ਕਿ ਅਗਰ ਥੀਏਟਰ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਆਪਣੀ ਜਿਹੜੇ ਕੋਸਟਿਊਮਸ ਹੁੰਦੇ ਤੁਸੀਂ ਉਹ ਆਪ ਤੁਸੀਂ ਪ੍ਰੈਸ ਕਰਨੇ ਆ ਔਰ ਆਪ ਆਪਣੇ ਪਾਣੇ ਆ, ਔਰ ਉਹਨੂੰ ਲਾਹ ਕੇ ਬਕਾਇਦਾ ਤਹਿ ਤੂਹ ਕਰਕੇ ਹੈਂਗਰ ਦੇ ਵਿੱਚ ਰੱਖ ਕੇ ਉਹ ਪੇਟੀ ਦੇ ਵਿੱਚ ਵੀ ਆਪ ਰੱਖਣੀ ਹੈ, ਹਨਾ?
ਹੂੰ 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 ਜੀ। ਹੂੰ ਹੂੰ ਹੂੰ
ਇਹਦਾ ਮਤਲਬ ਕਿ ਵੀ ਹਾਂ, ਔਰ ਉੱਤੋਂ ਜਦੋਂ ਬਾਈ ਵਾਈਲ ਅਗਰ ਤੁਸੀਂ ਕਾਸਟਿਊਮਸ ਪਾ ਲਏ, ਐ ਨਹੀਂ ਕਿ ਤੁਸੀਂ ਕੁਝ ਵੀ ਖਾਂਦੇ ਰਹੋ, ਪਤਾ ਚੱਲੇ ਉੱਥੇ ਚਟਨੀ ਡੁੱਲੀ ਹੈ, ਰੋਟੀ ਡੁੱਲੀ, ਦਾਲ ਡੁੱਲੀ ਹੈ।
ਹੂੰ ਹੂੰ
ਸੋ ਉਹ ਚੀਜ਼ਾਂ ਤੁਹਾਨੂੰ ਸਿਖਾਉਂਦੀਆਂ ਕਿ ਛੋਟੇ ਛੋਟੇ ਮੈਨਰਿਜ਼ਮ ਸਿਖਾਉਂਦੀ ਹੈ, ਤੁਹਾਨੂੰ ਪੇਸ਼ੈਂਸ ਸਿਖਾਉਂਦੀ ਹੈ।
ਹੂੰ ਹੂੰ ਹੂੰ
ਇੱਕ ਇੱਕ ਦਿਨ ਰਿਹਰਸਲ ਚੱਲ ਰਹੀ ਹੈ, ਤਿੰਨ ਮਹੀਨੇ ਰਿਹਰਸਲ ਚੱਲ ਰਹੀ, ਛੇ ਮਹੀਨੇ ਰਿਹਰਸਲ ਚੱਲ ਰਹੀ, ਤੁਸੀਂ ਥੱਲੇ ਆਰਾਮ ਨਾਲ ਚੌਕੜੀ ਮਾਰ ਕੇ ਉਹੀ ਗੱਲਾਂ, ਉਹੀ ਚੀਜ਼ਾਂ ਸੁਣਦੇ ਰਹਿੰਦੇ ਹੋ। ਤਾਂ have you have a patience.
ਹੂੰ ਹੂੰ ਹੂੰ
ਉਹ ਸਾਨੂੰ ਕਦੋਂ ਕੰਮ ਆਉਂਦਾ ਕਿ ਜਦੋਂ ਅਸੀਂ ਜਦੋਂ ਅਸੀਂ ਵੈਨਿਟੀ ਵੈਨ 'ਚ ਬੈਠੇ ਰਹਿੰਦੇ ਹਾਂ ਕਿ ਸਾਡਾ ਸ਼ਾਟ ਅੱਜ ਸਵੇਰੇ ਬੁਲਾਇਆ ਸੀ ਉਹਨਾਂ ਨੇ, ਨਹੀਂ ਹੋਇਆ, ਦੁਪਹਿਰ ਹੋ ਗਈ, ਸ਼ਾਮ ਹੋ ਗਈ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਨਹੀਂ ਹੋਇਆ ਸਰ, ਅੱਜ ਤੁਹਾਡਾ ਕੰਮ ਨਹੀਂ ਹੋਏਗਾ, ਆਪਾਂ ਕੱਲ੍ਹ ਕਰਾਂਗੇ, ਕੋਈ ਗੱਲ ਨਹੀਂ।
ਹੂੰ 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 ਹੂੰ
ਸੋ ਇਹ ਚੀਜ਼ਾਂ ਤੁਹਾਨੂੰ ਥੀਏਟਰ ਦੇ ਵਿੱਚੋਂ ਹੀ ਆਉਂਦੀਆਂ। ਅਗਰ ਤੁਹਾਨੂੰ ਕੋਈ ਪੈਸ਼ਨ ਨਹੀਂ ਹੈਗਾ, ਉਹ ਸਾਰਾ ਥੀਏਟਰ ਤਾਂ ਸਲਾਮ ਹੈ ਸਰ ਥੀਏਟਰ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ, ਥੀਏਟਰ ਨੂੰ ਵਾਕਈ ਸਲਾਮ ਹੈ, ਕਿਉਂਕਿ ਜਿਵੇਂ ਬਾਈ ਹੋਰਾਂ ਨੇ ਕਿਹਾ ਵੀ ਹੈਗਾ ਕਿ ਬਹੁਤ ਵੱਡੇ ਵੱਡੇ ਆਰਟਿਸਟ ਦਿੱਤੇ ਤੇ ਉਹਨਾਂ ਬਹੁਤ ਵੱਡੇ ਵੱਡੇ ਆਰਟਿਸਟਾਂ ਨੇ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਜਿਹੜੀਆਂ ਇੰਡੀਅਨ ਸਿਨੇਮੇ ਨੂੰ, ਹਾਂਜੀ, ਅੱਜ ਵੀ ਅੱਜ ਵੀ ਬਿਲਕੁਲ ਅੱਜ ਵੀ ਤੇ ਅੱਜ ਵੀ ਦੇ ਰਹੇ ਹੈਗੇ ਆ।
ਯਾ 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 ਅੱਜ ਵੀ ਅੱਜ ਵੀ ਸਰ, ਹਾਂ,
ਤੇ ਉਹ ਮਤਲਬ ਇੱਕ ਮੁੱਢ ਵੀ ਬਣਿਆ ਨਾ ਇੱਕ, ਜਿਵੇਂ ਬਾਲੀਵੁੱਡ ਅੱਜ ਤੱਕ ਕਹਿ ਦਿੰਦੇ ਹੈਗੇ ਵੀ ਅੱਛਾ ਬਾਲੀਵੁੱਡ 'ਚ ਇਹ ਫਿਲਮਾਂ ਬਣਦੀਆਂ ਹੈਗੀਆਂ, ਪਰ ਜਦੋਂ ਬਾਲੀਵੁੱਡ ਦਾ ਦੌਰ ਸੀਗਾ ਉਦੋਂ ਬਾਲੀਵੁੱਡ 'ਚ ਵੀ ਪੰਜਾਬੀ ਮੁੱਢ ਤੇ ਰਹੇ।
ਬਾਲੀਵੁੱਡ 'ਚ ਸਾਰੇ ਥੀਏਟਰ 'ਚ ਅੱਜ ਵੀ ਸਰ, ਮੈਂ ਦੱਸਦਾ, ਉਹ ਵੱਖਰੀ ਗੱਲ ਹੈ ਕਿ ਸਾਡੇ ਐਕਟਰਸ ਪੰਜਾਬੀ ਫਿਲਮਾਂ ਕੰਮ ਕਰਨ ਤੋਂ ਬਾਅਦ ਬਾਅਦ 'ਚੋਂ ਥੀਏਟਰ ਜੁਆਇਨ ਕਰਦੇ
ਹੂੰ ਹੂੰ ਜੀ ਜੀ, ਇੱਕ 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 ਕੌੜਾ ਸੱਚ ਵੀ ਕਹਿ ਸਕਦੇ ਆ ਸਰ।
ਆ। ਕੁਝ ਇਹ ਕੌੜਾ ਸੱਚ ਹੈਗਾ, ਪਰ ਕਈ ਬੰਦੇ ਤਿਆਰੀ ਨਾਲ ਆਉਂਦੇ, ਉਹ ਪਹਿਲਾਂ ਹੀ ਥੀਏਟਰ ਜਾ ਕੇ ਆਪਣਾ ਕਰਦੇ ਨੇ, ਲਾ ਕੇ ਆਉਂਦੇ ਨੇ ਤਿੰਨ ਚਾਰ ਮਹੀਨੇ, ਛੇ ਮਹੀਨੇ, ਤੇ ਉਸ ਤੋਂ ਬਾਅਦ ਫਿਰ ਆ ਕੇ ਫਿਲਮਾਂ ਕਰਦੇ।
ਜੀ ਹੂੰ
ਫਿਰ ਉਹਨਾਂ ਦੀ ਜਿਹੜੀ ਕਰੈਕਟਰਾਈਜੇਸ਼ਨ ਨੂੰ ਜਾਂ ਕਰੈਕਟਰ ਨੂੰ ਪਕੜ ਹੁੰਦੀ ਹੈ ਤੇ ਫਿਰ ਉਹਦੀ ਮਜ਼ਬੂਤ ਹੋ ਜਾਂਦੀ।
ਜੀ। ਹੂੰ ਹੂੰ ਮਜ਼ਬੂਤ ਹੈ।
ਫਿਰ ਉਹ ਕਈ ਵਾਰੀ ਕਰੈਕਟਰ ਫੜਦੇ ਫੜਦੇ ਆ ਨਹੀਂ, ਕਈ ਵਾਰੀ ਬੰਦਾ ਕੀ ਜਜ਼ਬਾਤੀ ਹੁੰਦਾ ਹੈ, ਹਰ ਦਿਨ ਇੱਕ ਜਿਹਾ ਨਹੀਂ ਹੁੰਦਾ ਕਿ ਤੁਸੀਂ ਇੱਕ ਕਰੈਕਟਰ ਨੂੰ ਫੜ ਲਿਆ ਤੇ ਉਹਨੂੰ ਤੁਸੀਂ ਉਹਦੇ 'ਤੇ ਕੰਮ ਕਰਕੇ ਤੁਸੀਂ ਉਹਨੂੰ ਡਿਲੀਵਰ ਕਰ ਰਹੇ ਹੋ, ਉਹਨੂੰ ਬੋਲ ਰਹੇ ਹੋ ਉਸ ਕਰੈਕਟਰ ਨੂੰ, ਅਗਲੇ ਦਿਨ ਉਹ ਕਰੈਕਟਰ ਛੁੱਟ ਗਿਆ।
ਹੂੰ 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 ਹੂੰ
ਨਹੀਂ, ਪਰ ਤੁਸੀਂ ਥੀਏਟਰ ਕੀਤਾ ਹੋਇਆ, ਤੁਸੀਂ ਛੱਡ ਨਹੀਂ ਸਕਦੇ, ਕਿਉਂਕਿ ਤੁਹਾਨੂੰ ਐਕਸਪੀਰੀਅੰਸ ਹੀ ਉੱਥੋਂ ਦਾ ਬਹੁਤ ਹੁੰਦਾ।
ਹੂੰ ਹੂੰ ਭਾਜੀ, ਇੱਕ ਮੈਂ ਤੁਹਾਡੇ ਤੋਂ ਵੈਸੇ ਪੁੱਛਣਾ ਚਾਹੂੰਗਾ, ਮਤਲਬ ਬਿਯੋਂਡ ਦਾ ਸਾਰੀਆਂ ਚੀਜ਼ਾਂ, ਬਟ ਕੀ ਮਤਲਬ ਤੁ- ਤੁਸੀਂ ਅਹ, ਜਦੋਂ ਤੁਸੀਂ ਸੈੱਟ ਤੇ ਹੁੰਦੇ ਹੈਗੇ ਹੋ, ਤੁਹਾਡੇ ਮੈਕਸਿਮਮ ਰੀਟੇਕ ਕਿੰਨੇ ਰਹੇ ਹੋਣਗੇ?
ਹਾਂ, ਮੈਕਸਿਮਮ
ਰੀਟੇਕ ਕਿੰਨੇ ਹੋਣਗੇ?
ਯਾਰ ਵੈਸੇ ਇੰਨਾ ਤਾਂ ਯਾਦ ਨਹੀਂ ਹੈਗਾ ਮੈਨੂੰ ਕਿੰਨੇ ਕੁ ਹੋਣਗੇ, ਬਟ ਮੈਂ ਕਦੀ ਖੈਰ ਇੰਨਾ ਅਟਕਿਆ ਜਿਹਾ ਨਹੀਂ ਹੈਗਾ, ਪਰ ਫਿਰ ਵੀ ਮੈਨੂੰ ਲੱਗਦਾ ਦਸ ਗਿਆਰਾਂ ਹੀ ਹੋਣਗੇ, ਜੇ ਹੋਣਗੇ maximum in my whole life.
ਜੀ ਜੀ ਜੀ।
ਮੈਂ ਇਸ ਤੋਂ ਬਾਅਦ ਮੈਨੂੰ I have never ਰਿਕਲੈਕਟਡ, ਕਿਉਂਕਿ ਮੈਨੂੰ ਇੰਨਾ ਕੁ ਪਤਾ ਕਿ ਰੀਟੇਕਸ ਬਣੇ ਹੀ ਆਰਟਿਸਟ ਦੀ ਇੰਪਰੂਵਮੈਂਟ ਵਾਸਤੇ ਹੁੰਦੇ ਹਨ।
ਹੂੰ ਹੂੰ ਬਿਲਕੁਲ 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 ਸਹੀ ਗੱਲ।
ਔਰ ਅਗਰ ਤੁਹਾਡੇ ਡਾਇਰੈਕਟਰ ਨੂੰ ਤੁਸੀਂ ਕਰ ਰਹੇ ਹੋ, ਆਪਣੀ ਆਊਟਪੁੱਟ ਦੇ ਰਹੇ ਹੋ, ਅਗਰ ਤੁਹਾਡੇ ਡਾਇਰੈਕਟਰ ਨੂੰ ਉਸ 'ਚ ਸਹੀ ਚੀਜ਼ ਨਹੀਂ ਮਿਲ ਰਹੀ ਕਿ ਯਾਰ ਮੈਨੂੰ ਆਹ ਲਾਈਨ ਥੱਲੋਂ ਐਂ ਚਾਹੀਦੀ ਹੈ ਔਰ ਉਦੋਂ ਪਾਰਟੀਕੂਲਰ ਚਾਹੀਦਾ, ਉਸ ਰੀਟੇਕਸ ਦੇ ਨਾ ਕਈ ਸਾਰੇ ਹੋ ਜਾਂਦੀਆਂ ਉਹ ਚੀਜ਼ਾਂ।
ਹੂੰ ਹੂੰ ਨਹੀਂ ਮਿਲਦੇ। ਹੂੰ
ਇਹ ਨਹੀਂ ਕਿ ਤੁਸੀਂ ਆਪਣੇ ਡਾਇਲੋਗਸ ਫੰਬਲ ਮਾਰ ਰਹੇ ਹੋ ਜਾਂ ਚੀਜ਼ ਭੁੱਲ ਰਹੇ ਹੋ।
ਹੂੰ
ਕਈ ਵਾਰੀ ਕੈਮਰਾ ਕਈ ਵਾਰੀ ਉਸ ਪੋਜੀਸ਼ਨ 'ਤੇ ਨਹੀਂ ਆਉਂਦਾ, ਜਦੋਂ ਤੁਹਾਡੇ ਤਿੰਨ ਚਾਰ ਮੂਵਮੈਂਟਸ ਹੋਣ, ਉੱਧਰੋਂ ਕੈਮਰਾ ਆਉਣਾ, ਉੱਧਰੋਂ ਸਾਹਮਣੇ ਇੱਕ ਕਰੈਕਟਰ ਚੱਲ ਕੇ ਆਉਣਾ, ਜਾਂ ਉਹ ਮਾਰਕ 'ਤੇ ਨਹੀਂ ਆਇਆ, ਜਾਂ ਮੈਂ ਮਾਰਕ 'ਤੇ ਨਹੀਂ ਆਇਆ, ਜਾਂ ਅਗਲਾ ਬੰਦਾ ਮਾਰਕ ਨਹੀਂ ਆਇਆ, ਜਦੋਂ ਪੰਜ ਛੇ ਬੰਦੇ ਫਿਰ ਉਹ ਆ ਗਏ।
ਹੂੰ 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 ਹੂੰ
ਕਈ ਵਾਰੀ ਵਿੱਚੋਂ ਉਹ ਲਾਈਟ ਉਹ ਇੱਕ ਲਾਈਟ ਲੈਫਟ ਰਾਈਟ ਜੀ ਹੋ ਗਈ, ਨਹੀਂ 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 ਯਾਰ, ਇਹ ਸ਼ੈਡੋ ਆ ਰਹਾ ਹੈ, ਇਹ ਆ ਰਹਾ, ਉਹ ਆ ਰਹਾ।
ਹੂੰ ਹੂੰ
ਉਹ ਸੋ ਸੋ ਬੜੀਆਂ ਚੀਜ਼ਾਂ ਹੁੰਦੀਆਂ। ਰਿਟੇਕਸ ਆਦਮੀ ਕਰਦਾ ਤਾਂ ਤਾਂ ਵੀ ਕੋਈ ਐਡੀ ਪ੍ਰੋਬਲਮ ਨਹੀਂ ਹੈਗੀ ਕਿ ਰਿਟੇਕਸ ਬਣੇ ਆਰਟਿਸਟ ਦੀ ਫੈਸਿਲਿਟੀਜ਼ ਵਾਸਤੇ ਹੁੰਦੇ ਆ।
ਓਵਰਆਲ ਹੂੰ ਬਿਲਕੁਲ ਬਿਲਕੁਲ। ਮਤਲਬ ਰੀਟੇਕਸ ਨਾ ਹੋਣ ਤਾਂ ਆਰਟਿਸਟ ਓਨਾ ਜਲਦੀ ਜਲਦੀ ਗਰੋ ਨਹੀਂ ਕਰੂਗਾ ਜਾਂ ਓਨਾ ਜਲਦੀ ਸਿੱਖੂਗਾ ਨਹੀਂ ਚੀਜ਼ਾਂ ਤੋਂ, ਕਿਉਂਕਿ ਉਹ ਉਹਨੂੰ ਹੋਰ ਵੀ ਨਵੇਂ ਸ਼ੇਡਸ ਪਤਾ ਲੱਗਦੇ ਜੇ ਜੇ ਜਦੋਂ ਆਰਟਿਸਟ ਦੇ ਪਰ ਮਤਲਬ ਪਰਸੈਪਸ਼ਨ ਤੋਂ ਗੱਲ ਆਉਂਦੀ ਹੈਗੀ ਹੈ।
ਅਰੇ ਨਵੇਂ ਸ਼ੇਡਸ ਪਾ
ਬਾਕੀ ਜਿਹੜੇ ਤੁਸੀਂ ਕਿਹਾ ਵੀ ਬਾਕੀ, ਕਿਉਂਕਿ ਸਾਰਾ এনवायरमेਂਟ ਹੀ ਸੈੱਟ ਤੇ ਤਾਂ ਓਬਵੀਅਸ ਹੈ, ਜੇ ਇੱਕ ਵੀ ਚੀਜ਼ ਫਲਕਚੁਏਟ ਹੋਊਗੀ ਤਾਂ ਰੀਟੇਕ ਹੋਣਾ।
ਰਿਟੇਕ ਕਈ ਵਾਰ ਅਸੀਂ ਚੰਗਾ ਭਲਾ ਸ਼ਾਟ ਦੇ ਆਹ ਵਾਹ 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 ਵਾਹ, ਕੀ ਬਾਤ ਹੈ, ਬਹੁਤ ਸੋਹਣਾ ਸ਼ਾਟ। ਉਹ ਪਤਾ ਲੱਗਿਆ ਹੈ ਕੱਟ ਕੱਟ ਕੱਟ, ਕੀ ਹੋਇਆ? ਨਹੀਂ, ਉਹ ਵੈਰੀ ਗੁੱਡ ਵੈਰੀ ਗੁੱਡ, ਅੱਜ ਚੈੱਕ ਕਰਦੇ ਹਾਂ।
ਜੀ।
ਪਿੱਛੋਂ ਕੋਈ ਕੋਈ ਹੋਰ ਹੀ ਕੋਈ ਲੰਘਿਆ ਜਾ ਰਿਹਾ ਹੁੰਦਾ ਕੋਈ, ਯਾਰ ਆਹ ਪਿੱਛੋਂ ਲੰਘ ਬੰਦਾ, ਫਿਰ ਤੋਂ ਲੈਣਾ ਬਣਾ ਦੇ ਸਾਰੇ, ਇੰਨਾ ਸੋਹਣਾ ਨਹੀਂ ਸੀ।
ਹੂੰ।
ਕਹਿੰਦੇ ਨਹੀਂ ਯਾਰ, ਇੱਕ ਵਾਰੀ ਪਿੱਛੋਂ ਪਤਾ ਨਹੀਂ ਕੌਣ ਲੰਘ ਕੇ ਚਲਾ ਗਿਆ।
ਕਿਆ ਬਾਤ ਹੈ। ਬਾਈ ਜੀ, ਗੈਂਗਲੈਂਡ ਦੇ ਸੈੱਟ ਦਾ ਕੋਈ ਕਿੱਸਾ ਸਾਂਝਾ ਕਰੋਗੇ ਸਾਡੇ ਨਾਲ?
ਯਾਰ ਗੈਂਗਲੈਂਡ ਦੀ ਤਾਂ ਖੈਰ ਗੱਲਾਂ ਬਾਤਾਂ ਸੀ। ਗੀਤ ਐਮ ਪੀ ਥ੍ਰੀ ਵਾਲੇ ਬੜੇ ਪ੍ਰੋਫੈਸ਼ਨਲ ਬੰਦੇ ਨੇ, ਇਹਨਾਂ ਨੂੰ ਫਿਲਮਾਂ ਬਣਾਉਣੀਆਂ ਆਉਂਦੀਆਂ ਹੈ ਨਾ, ਸੋ ਹੈ ਨਾ, ਹਾਂ, they nee they know how to start and ਖਲਾਰਾ ਕਦੋਂ ਪਾਉਣਾ ਤੇ ਕਦੋਂ ਸਮੇਟਣਾ, ਇਹ ਜ਼ਰੂਰੀ ਹੁੰਦਾ।
ਹੂੰ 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 ਕਿਆ ਬਾਤ, ਇਹ ਇਹ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਹੂੰ ਹੂੰ ਕਦੋਂ ਸਮੇਟਣਾ, ਸਹੀ ਗੱਲ ਹੈ।
ਆਟੇ 'ਚ ਤਾਂ ਮਤਲਬ ਪਾਣੀ ਸਾਰਾ ਹੀ ਪਾ ਲੈਂਦੇ, ਪਰ ਗੁੰਨਣਾ ਵੀ ਹਰ ਬੰਦੇ ਨੂੰ ਨਹੀਂ ਆਉਂਦਾ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਸੋ ਰੀਲੀ ਇਹਨਾਂ ਨੂੰ, ਗੁਰੀ ਪਾਜੀ ਹੋਰਾਂ ਨੂੰ, ਪ੍ਰਤੀਕ ਹੋਣਾਂ ਨੂੰ ਔਰ ਇਹਨਾਂ ਦੀ ਸਾਰੀ ਟੀਮ ਜਿੰਨੇ ਵੀ ਹੈਗੇ ਇਸ ਟੀਮ ਨਾਲ ਜੁੜੇ ਹੋਏ, ਜੋ ਪ੍ਰੋਡਕਸ਼ਨ ਵਰਕਸ ਕਰ ਰਹੇ ਨੇ, ਰਾਜ ਹੋ ਗਿਆ ਮੁੰਡਾ, ਬਹੁਤ ਸੋਹਣਾ।
ਹੂੰ ਹੂੰ ਹੂੰ
ਮਤਲਬ ਹਰ ਬੰਦਾ ਆਪਣੀ ਇੱਕ ਕੰਮ ਜਦੋਂ ਯਾਰ ਵੈਸੇ ਕਿ ਜਦੋਂ ਹਰ ਬੰਦਾ ਆਪਣੀ ਇਮਾਨਦਾਰੀ ਨਾਲ ਕੰਮ ਕਰਦਾ ਹੋਵੇ ਨਾ, ਤੇ ਐਕਟਰਸ ਦੀ ਬਹੁਤ ਸਾਰੀਆਂ ਰਿਸਪੌਂਸਿਬਿਲਟੀਜ਼ ਬਣ ਜਾਂਦੀਆਂ, ਕਿਉਂਕਿ ਆ ਕੇ ਸਾਰਾ ਕੰਮ ਕੈਮਰਾ ਲੱਗ ਗਿਆ ਤੇ ਉਹ ਸਾਰੀ ਚੀਜ਼ ਨੂੰ ਬੋਲਣਾ, ਉਹਨੂੰ ਡਿਲੀਵਰ ਕਰਨਾ, ਇੱਕ ਉਹਦੇ ਜਦੋਂ ਸੀਨ ਆ ਜਾਂਦਾ ਕਿ ਅਸੀਂ ਹੀ ਜਾ ਕੇ ਪੇਸ਼ ਕਰਨਾ ਜੋ ਸਾਰਾ ਕੁਝ ਉਹਨਾਂ ਨੇ ਲਿਖਿਆ, ਤਾਂ ਪਿੱਛੇ ਟੀਮ ਸਟਰੋਂਗ ਹੋਵੇ ਨਾ, ਫਿਰ ਆ ਕੇ ਬੰਦਾ ਪ੍ਰੋਪਰ ਦੇ ਨਾਲ ਕੰਮ ਕਰਦਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਤੇ
ਇਹ ਇੱਕ ਚੀਜ਼ ਹੈਗੀ ਵੀ ਹੈ, ਕਿਉਂਕਿ ਗੀਤ ਬਾਈ ਜੀ ਜਿਵੇਂ ਕਿਹਾ ਕਿ ਗੀਤ ਐਮ ਪੀ ਥ੍ਰੀ ਕਾਫੀ ਸਾਰੇ ਮਤਲਬ ਇਹਨਾਂ ਨੇ ਸਿਨੇਮਾ ਦਿੱਤਾ, ਕਾਫੀ ਸਾਰੀਆਂ ਹਿੱਟ ਮੂਵੀਜ਼ ਦਿੱਤੀਆਂ, ਤੇ ਉਹ ਹਿੱਟ ਮੂਵੀਜ਼ ਤਾਂ ਇਹਨਾਂ ਨੇ ਮੈਨੂੰ ਲੱਗਦਾ ਕਿ ਇਹਨਾਂ ਨੇ ਇੱਕ ਯੂਜ਼ਰ ਦੀ ਜਾਂ ਆਡੀਅੰਸ ਦੀ ਇੱਕ ਨਬਜ਼ ਫੜਨ ਵਾਲੀ ਗੱਲ ਹੁੰਦੀ ਹੈ ਨਾ, ਤੇ ਇੱਕ ਉਹ ਨਬਜ਼ ਫੜਨ ਵਾਲੀ ਹੈਗੀ ਹੈ।
ਇਹਨਾਂ ਬਸ ਫੜ ਕੇ ਚੱਲਦੇ ਆ ਜੀ, ਬਿਲਕੁਲ।
ਪਰ ਤੁਸੀਂ ਮੰਨਦੇ ਹੋਗੇ ਕਿ ਵਾਕਈ ਆਡੀਅੰਸ ਦੀ ਮਤਲਬ ਪ੍ਰੋਪਰਲੀ ਨਬਜ਼ ਫੜੀ ਜਾ ਸਕਦੀ ਹੈ?
ਜੀ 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 ਬਿਲਕੁਲ ਬਿਲਕੁਲ। ਮੈਂ ਆਲਵੇਜ਼ ਕੀਨ ਸੀ ਕਿ ਮੈਂ ਗੀਤ ਗੀਤ ਐਮ ਪੀ ਥ੍ਰੀ ਵਾਲਿਆਂ ਦੀ ਫਿਲਮ ਕਰਾਂ, ਤੇ ਜਦੋਂ ਮੈਨੂੰ ਇਹਨਾਂ ਨੇ ਬੁਲਾਇਆ ਤਾਂ ਮੈਨੂੰ ਮੈਂ ਆਲਵੇਜ਼ ਸੋਚਦਾ ਹੁੰਦਾ ਸੀ ਕਿ ਯਾਰ ਮੈਂ ਇਹਨਾਂ ਦੇ ਨਾਲ ਇੱਕ ਕੰਮ ਕਰਾਂ, ਕਿ because ਸੁਲਝੀ ਹੋਈ ਟੀਮ ਹੈ, ਜਿੰਨਾ ਵੀ ਇਹਨਾਂ ਦਾ ਮੈਂ ਕੰਮ ਦੇਖਿਆ।
ਹੂੰ ਹੂੰ ਹੂੰ
ਬਾਕੀ ਚੱਲਣਾ ਫਿਲਮ ਜਾਂ ਨਾ ਚੱਲਣਾ, that is separate issue ਹੈ ਨਾ, ਕਿਉਂਕਿ ਕਈ ਚੀਜ਼, ਕਈ ਸਬਜੈਕਟ ਸਾਨੂੰ ਪਸੰਦ ਆਉਂਦੇ ਆ ਜਾਂ ਕਈ ਚੀਜ਼ ਸਾਨੂੰ ਪਸੰਦ ਨਹੀਂ ਆਉਂਦੀ, ਕਿਉਂਕਿ ਹਰ ਬੰਦੇ ਦਾ ਇੱਕ ਆਪਣਾ ਆਪਣਾ ਡਿਫਰੈਂਟ ਟੇਸਟ ਹੈ ਨਾ।
ਹੂੰ ਜੀ। ਹੂੰ ਹੂੰ ਜੀ
ਘਰ ਦੇ ਵਿੱਚ ਕੋਈ ਦਾਲ ਖਾ ਰਿਹਾ ਹੁੰਦਾ, ਕੋਈ ਤਾਂ ਮੁਰਗਾ ਖਾ ਰਿਹਾ ਹੁੰਦਾ, ਕੋਈ ਹਰ ਬੰਦੇ ਨੇ ਆਪਣੇ ਆਪਣੇ, ਕਹਿੰਦੇ ਨਮਕ ਘੱਟ ਪਾ ਤੇ ਕੋਈ ਕਹਿੰਦਾ ਯਾਰ ਨਮਕ ਤੇਜ਼ ਪਾ ਯਾਰ, ਉਹ ਹਿਸਾਬ ਹੈ।
ਜੀ। ਹੂੰ ਬਿਲਕੁਲ।
ਲੇਕਿਨ ਸਾਰੀ ਦੁਨੀਆ ਨੂੰ ਖੁਸ਼ ਕਰਨਾ ਤਾਂ ਨਹੀਂ, ਪਰ ਇਸ ਟੀਮ ਦਾ ਮੈਂ ਫੈਨ ਜ਼ਰੂਰ ਹਾਂ ਕਿ ਇਹ ਹਮੇਸ਼ਾ ਰਾਈਟ ਆਫ the ਗਰੂਵ, ਯਾਨੀ ਕਿ ਤੀਰ ਇੱਕਦਮ ਨਿਸ਼ਾਨੇ ਤੇ ਮਾਰਦੇ ਆ, ਤਾਂ ਕਿ ਜਿੱਧਰ ਨੂੰ ਆਲੇ ਦੁਆਲੇ ਸਾਰੇ ਲੈਫਟ ਰਾਈਟ ਵਾਲੇ ਬੰਦੇ ਆ, ਸਾਰੇ ਆ ਕੇ ਮੂਵੀ ਵਾਚ ਕਰਨ।
ਕਿਆ ਬਾਤ ਹੈ। ਤੇ ਗੱਲਾਂ ਬਾਤਾਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ, ਗੈਂਗਲੈਂਡ ਫਿਲਮ ਦੇ ਵਿੱਚ ਬਹੁਤ ਕੁਝ ਖਾਸ ਹੋਣ ਵਾਲਾ ਹੈਗਾ। ਹਾਲਾਂਕਿ ਗੈਂਗਲੈਂਡ ਫਿਲਮ ਦੀ ਅਸੀਂ ਥੋੜ੍ਹੀ ਜਿਹੀ ਝਲਕ, ਕਿਉਂਕਿ ਜ਼ਿਆਦਾ ਬਾਈ ਹੋਰਾਂ ਨੇ ਰਿਵੀਲ ਵੀ ਨਹੀਂ ਕਰਨਾ ਵੀ ਕੀ ਕੁਝ ਹੈਗਾ, ਤੇ ਇਸ ਕਰਕੇ ਅਸੀਂ ਪੁੱਛ ਵੀ ਨਹੀਂ ਰਹੇ, ਕਿਉਂਕਿ ਠੀਕ ਹੈ, ਉਹ ਜ਼ਰੂਰੀ ਹੈ ਸਸਪੈਂਸ ਬਣਾਈ ਰੱਖਣਾ ਤੁਹਾਡੀ ਕਿਉਰਿਓਸਿਟੀ ਦੇ ਲਈ ਵੀ। ਤੇ ਪਰ ਬਾਈ ਜੀ, ਗੈਂਗਲੈਂਡ ਲਈ ਆਖਰੀ ਸ਼ਬਦ ਕੀ ਕਹਿਣਾ ਚਾਹੋਗੇ?
ਬਸ ਬਸ ਮੈਂ ਇਹੀ ਕਹਾਂਗਾ ਬ੍ਰਦਰ, ਟਵੰਟੀ ਫਿਫਥ ਨੂੰ ਫਿਲਮ ਰਿਲੀਜ਼ ਹੋ ਰਹੀ ਹੈ, ਜਾਓ ਥੀਏਟਰਾਂ ਦੇ ਵਿੱਚ ਔਰ ਫਿਲਮ ਜ਼ਰੂਰ ਦੇਖਿਓ। ਔਰ ਇਸ ਫਿਲਮਾਂ ਤਾਂ ਸਾਰੀਆਂ ਡਿਫਰੈਂਟ ਹੁੰਦੀਆਂ, ਸਾਰੇ ਅੱਛੇ ਬਣਾਉਂਦੇ ਆ, ਪਰ ਇਹ ਫਿਲਮ ਵੀ ਇੱਕ ਕੋਸ਼ਿਸ਼ ਹੈ ਔਰ ਆਹ ਕਿਰਦਾਰ ਇਹਦੇ ਵਿੱਚ ਬਹੁਤ ਡਿਫਰੈਂਟ ਡਿਫਰੈਂਟ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿਹੜਾ ਕਿਤੇ ਨਾ ਕਿਤੇ ਮੇਰੇ ਨਾ ਘਰੇ ਅੱਜ ਹੀ ਗੈਸਟ ਆਏ ਹੋਏ ਸੀ, ਸੋ ਉਹ ਅਸੀਂ ਚਾਰ ਪੰਜ ਡਿਸ਼ਾਂ ਬਣਾ ਲਈਆਂ ਅਤੇ ਉਹ ਕਹਿੰਦੇ, ਉਹ ਉਹ ਵੀ ਫੈਮਿਲੀ ਸੀ ਪੂਰੀ, ਅਤੇ ਕਹਿੰਦੇ ਵੀ ਯਾਰ ਇੰਨੀ ਸਾਰੀਆਂ ਡਿਸ਼ਿਜ਼ ਤੁਸੀਂ ਭਾਜੀ ਬਣਾ ਲੈਂਦੇ, ਇੱਕ ਇੰਨੀ ਕੁ ਬਹੁਤ ਸੀ, ਕਾਹਨੂੰ ਇੰਨੀ ਖੇਚਲ ਕੀਤੀ?
ਜੀ ਜੀ ਹੂੰ ਹੂੰ
ਮੈਂ ਕਹਿੰਦਾ ਨਹੀਂ ਭਰਾ, ਚੱਕਰ ਇਹ ਹੈ, ਵਾਈਫ ਦਾ ਕਹਿਣਾ ਕਿ ਪੰਜ ਛੇ ਬਣ ਜਾਣੇ ਆਇਆ, ਕਿਸੇ ਨੂੰ ਦਾਲ ਪਸੰਦ ਹੈ, ਕਿਸੇ ਨੂੰ ਪਨੀਰ ਪਸੰਦ ਹੈ, ਕਿਸੇ ਨੂੰ ਚਟਨੀ ਪਸੰਦ ਹੈ, ਕਿਸੇ ਨੂੰ ਕਰੇਲੇ ਪਸੰਦ ਹੈ, ਕਿਸੇ ਨੂੰ ਮਿਕਸ ਵੈਜ ਪਸੰਦ ਹੈ।
ਹੂੰ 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 ਜੀ ਹੂੰ ਹੂੰ
ਅਗਲਾ ਕਹਿੰਦਾ ਨਹੀਂ ਜੀ, ਮੈਂ ਪਨੀਰ ਨਹੀਂ ਖਾਂਦਾ। ਮੈਂ ਕਿਹਾ ਇਸੇ ਕਰਕੇ ਇਹਨੇ ਸਾਡੀ ਫਿਲਮ ਦੇ ਵਿੱਚ ਵੀ ਇਸ ਤਰ੍ਹਾਂ ਦੇ ਹੈ ਕਿ ਬੜੇ ਸੋਹਣੇ ਸੋਹਣੇ ਕਿਰਦਾਰ ਡਿਫਰੈਂਟ ਡਿਫਰੈਂਟ ਸ਼ੇਡਸ ਦੇ ਲਿੱਤੇ ਹੋਏ ਨੇ, ਕਿ ਉਮੀਦ ਕਰਦੇ ਹਾਂ ਕਿ ਤੁਹਾਨੂੰ ਉਹਨਾਂ ਦੇ ਵਿੱਚੋਂ ਕਈ ਕਰੈਕਟਰਸ ਔਰ ਕਈ ਕਿਰਦਾਰ ਤੁਹਾਨੂੰ ਪਸੰਦ ਜ਼ਰੂਰ ਆਉਣਗੇ ਔਰ ਤੁਸੀਂ ਗੈਂਗਲੈਂਡ ਜ਼ਰੂਰ ਦੇਖਿਓ ਪੱਚੀ ਅਪ੍ਰੈਲ
ਐਸੀ ਹੈ, ਬਿਲਕੁਲ। ਹੂੰ ਹੂੰ ਜੀ, ਕਿਆ ਬਾਤ ਆ ਬਾਈ। ਤੇ ਜਿਵੇਂ ਜਿਵੇਂ ਬਾਈ ਹੋਰਾਂ ਨੇ ਮਤਲਬ ਐਲੈਬੋਰੇਟ ਕੀਤਾ ਨਾ ਸਾਰੀ ਗੇਮ ਨੂੰ ਵੀ, ਸਾਰੇ ਬੰਦੇ ਅਲੱਗ-ਅਲੱਗ ਰੈਸਪੀਆਂ ਦੇ ਵਿੱਚੋਂ ਦਾਲ ਪਨੀਰ, ਹਨਾ, ਮੈਨੂੰ ਲੱਗਦਾ ਐਂਟਰਟੇਨਮੈਂਟ ਦਾ ਢਾਬਾ ਮਿਲਣ ਵਾਲਾ ਤੁਹਾਨੂੰ ਉੱਥੇ। ਤੇ ਗੈਂਗਲੈਂਡ ਤੁਸੀਂ ਜ਼ਰੂਰ ਵੇਖਣੀ ਹੈਗੀ ਆ ਪੱਚੀ ਨੂੰ, ਠੀਕ ਹੈ ਨਾ?
ਪੱਚੀ ਨੂੰ ਪੱਚੀ ਨੂੰ ਥੀਏਟਰਾਂ ਦੇ ਵਿੱਚ। ਠੀਕ ਹੈ, ਓਕੇ ਜੀ, thank you.
ਦੇਖਦੇ ਰਹੋ Chaska.